ਝੋਨਾ ਬਾਈ ਜੀ ਆਪਣਾ ਜਿਹੜਾ ਨਾ, ਇਹਨੂੰ ਬਿਮਾਰੀ ਹੈ ਕੋਈ ਕਿ ਕੀ ਹੈ, ਆਹ ਟੁੱਕਿਆ ਪਿਆ ਸਾਰਾ। ਕੋਈ ਇੱਥੇ ਨਾ ਤਾਂ ਕਿਸੇ ਜਾਨਵਰ ਤੇ ਪੰਛੀ ਦੇ ਪੈੜ ਆ, ਕੋਈ ਪੈੜ ਨਹੀਂ ਆਸੇ ਪਾਸੇ। ਆਹ ਵੀ ਟੁੱਕਿਆ ਪਿਆ ਤੇ ਇਹਦੇ ਨਾਲ ਆਹ ਟੁੱਕਿਆ ਪਿਆ। ਇਹ ਸਾਰੇ ਦਾ ਹੀ ਕੁਤਰਾ ਕਰਤਾ ਜਮਾਂ। ਤੇ ਇੱਧਰ ਨਾਲ ਹੀ ਇੱਧਰ ਆ। ਆ ਪਿਆ, ਸਾਰਾ ਬੂਝਾ ਖਤਮ ਕਰਤਾ ਇਹ। ਇਹ ਵੀ ਖਤਮ ਹੈ ਤੇ ਆਹ ਦੋਨੇ ਆਹ ਖਤਮ ਹੈ। ਤੇ ਹੈ ਤਾਂ ਵਿੱਚ ਵੀ ਬਹੁਤ, ਤੇ ਕਾਰਨ ਦਾ ਨਹੀਂ ਪਤਾ ਲੱਗਿਆ। ਇੱਕ ਆਹ ਪਿਆ, ਲੈ ਆਹ ਕੁਤਰਿਆ ਪਿਆ ਸਾਰਾ, ਆਹ ਕੁਤਰਤਾ। ਕੋਈ ਕਿਸੇ ਭਰਾ ਨੂੰ ਪਤਾ ਹੋਵੇ ਤਾਂ ਦੱਸਿਓ ਜ਼ਰੂਰ ਯਾਰ, ਇਹ ਤਾਂ ਸਾਰੇ ਹੀ ਖਤਮ ਕਰ ਦੂਗਾ ਲੈ। ਮੈਨੂੰ ਤਾਂ ਕੋਈ ਸਮਝ ਨਹੀਂ ਆਈ ਨਾ ਵੀ ਐਂ ਜੜ੍ਹਾਂ ਚੋਂ ਜਮਾਂ ਖਾ ਗਿਆ ਸਾਰਾ। ਆਹ ਵੀ ਜੜ੍ਹਾਂ ਚੋਂ ਖਾਧਾ ਹੈ, ਇਹਦੀ ਇੱਕ ਟੰਗ ਛੱਡੀ ਹੈ ਤੇ ਆਹ ਵੀ ਸਾਰਾ ਖਾਧਾ ਪਿਆ। ਤੇ ਹਜੇ ਗੇੜਾ ਵਿੱਚ ਦਿੱਤੇ ਤੋਂ ਪਤਾ ਲੱਗੂ। ਆਹ ਖਾਧਾ ਪਿਆ ਲੈ, ਇੱਧਰੋਂ ਆਹ ਖਾ ਗਿਆ ਤੇ ਆਹ ਸਾਰਾ ਖਾ ਗਿਆ। ਕੋਈ ਨਾ ਤਾਂ ਪਤਾ ਲੱਗਦਾ ਬਿਮਾਰੀ ਦਾ ਕਿਸੇ ਦਾ ਵੀ ਬਿਮਾਰੀ ਇਹੋ ਜਿਹੀ ਕੀ ਹੈ। ਜੇ ਬਿਮਾਰੀ ਹੋਵੇ ਤਾਂ ਉੱਥੇ ਡਿੱਗੇ, ਇਹ ਤੋੜ ਕੇ ਤਾਂ ਪਾਸੇ ਸਿੱਟਿਆ ਪਿਆ। ਤੇ ਜੇ ਆਪਾਂ ਹੁਣ ਐਂ ਲਾਈਏ ਵੀ ਚੂਹੇ ਨੇ ਖਾਧਾ ਹੋਊ, ਤਾਂ ਨਾ ਕੋਈ ਚੂਹਿਆਂ ਦਾ ਪਤਾ ਲੱਗਦਾ, ਕੋਈ ਪੈੜ ਪੂੜ ਜਿਹੀ ਹੈ ਨਹੀਂ ਗੀ, ਤੇ ਨਾ ਕਿਸੇ ਪੰਛੀ ਦੀ ਕੋਈ ਪੈੜ ਹੈ। ਤੇ ਗੇੜਾ ਆਪਾਂ ਨੂੰ ਦੇਣਾ ਪਊ ਸਾਰੇ 'ਚ, ਦੇਖਦੇ ਹਾਂ ਹਜੇ।